ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਆਖਦਾ ਕਿ ਅੱਜ ਦਾ ਦਿਨ ਜੋ ਸੁੰਦਰ ਸਮਾਂ ਪਰਮੇਸ਼ਰ ਨੇ ਸਾਡੇ ਲਈ ਠਹਿਰਾਇਆ, ਔਰ ਖਾਸ ਕਰ ਮੈਂ ਆਪਣੇ ਸਪਿਰਚੁਅਲ ਫਾਦਰ ਦਾ, ਪ੍ਰੋਫਟ ਜੀ ਦਾ ਮੈਂ thanks ਕਰਦਾ ਕਿ ਜਿਨ੍ਹਾਂ ਦੇ ਦੁਆਰਾ ਇਹ ਬ੍ਰਾਂਚ ਜੋ ਇਹ ਇਸ ਗੁਰਦਾਸਪੁਰ ਹਲਕੇ ਦੇ ਵਿੱਚ ਖੋਲੀ ਗਈ ਔਰ ਇਸ ਏਰੀਏ ਦੇ ਗੁਰਦਾਸਪੁਰ ਬ- ਬਟਾਲੇ ਦੇ ਜੋ ਪੀਪੀਏ ਜੋ ਪਾਸਟਰ ਐਸੋਸੀਏਸ਼ਨ ਹੈ, ਔਰ ਅੱਜ ਜੋ ਇਕੱਠੇ ਹੋਏ ਨਾਲ ਸਰਪੰਚ ਸਾਹਿਬਾਨ, ਸਭ ਮੈਂਬਰ ਇਕੱਠੇ ਹੋਏ, ਜਿਨ੍ਹਾਂ ਦੇ ਦੁਆਰਾ ਅੱਜ ਮੀਟਿੰਗ ਕੀਤੀ ਗਈ ਇਸ ਜਗ੍ਹਾ ਤੇ ਔਰ ਬ੍ਰਾਂਚ ਦੇ ਵਿੱਚ ਆਏ ਔਰ ਉਹਨਾਂ ਨੇ ਆ ਕੇ ਇਸ ਜਗ੍ਹਾ ਤੇ ਸਤਾਰਾਂ ਤਾਰੀਖ ਦੇ ਲਈ, ਕ੍ਰਿਸਮਸ ਦੇ ਲਈ ਅੱਜ ਸਭ ਪਾਸਟਰ ਸਾਹਿਬਾਨਾਂ ਨੇ ਕਿਹਾ ਕਿ ਪ੍ਰੋਫਟ ਬਜਿੰਦਰ ਸਿੰਘ ਮਨਿਸਟਰੀ ਅਸੀਂ ਸਭ ਮਿਲ ਕਰ ਇਸ ਕ੍ਰਿਸਮਸ ਨੂੰ ਸੈਲੀਬ੍ਰੇਟ ਕਰਾਂਗੇ। ਔਰ ਬਹੁਤ ਪਾਸਟਰ ਸਾਹਿਬਾਨ ਵੀ ਆਏ ਇਸ ਜਗ੍ਹਾ ਤੇ, ਬਹੁਤ ਆਪਣੇ ਪ੍ਰਧਾਨ ਸਰਪੰਚ ਸਾਹਿਬ ਆਏ ਔਰ ਬਹੁਤ ਲੋਕ ਇਸ ਕ੍ਰਿਸਮਸ ਦੇ ਲਈ ਬਹੁਤ ਖੁਸ਼ ਨੇ ਔਰ ਇਸ ਵਾਰ ਕਹਿ ਰਹੇ ਕਿ ਬਹੁਤ ਧੂਮ-ਧਾਮ ਦੇ ਨਾਲ ਅਸੀਂ ਕ੍ਰਿਸਮਸ ਜਿਹੜਾ ਉਹ ਸੈਲੀਬ੍ਰੇਟ ਕਰਾਂਗੇ। ਔਰ ਖਾਸ ਕਰਕੇ ਮੈਂ ਪੀਪੀਏ ਦਾ thanks ਕਰਦਾ ਕਿ ਜਿਨ੍ਹਾਂ ਦੇ ਦੁਆਰਾ ਮਹੀਨੇ ਬਾਅਦ ਮੀਟਿੰਗ ਰੱਖੀ ਜਾਂਦੀ ਆ ਔਰ ਉਹਨਾਂ ਨੇ ਇਸ ਵਾਰ ਪੂਰਾ ਵਿਸ਼ਵਾਸ ਦੇ ਨਾਲ ਸਭ ਪਾਸਟਰ ਸਾਹਿਬਾਨਾਂ ਨੇ ਔਰ ਕਿਹਾ ਕਿ ਇਸ ਵਾਰ ਅਸੀਂ ਮਿਲ ਕਰ ਜਿੱਥੇ ਜਿੱਥੇ ਵੀ ਜੋ ਜੋ ਵੀ ਕ੍ਰਿਸਮਸ ਸੈਲੀਬ੍ਰੇਟ ਕੀਤੇ ਜਾ ਰਹੇ ਉਸ ਜਗ੍ਹਾ ਤੇ ਅਸੀਂ ਪਹੁੰਚਾਂਗੇ, ਅਸੀਂ ਮਿਲ ਕਰ ਇਸ ਕ੍ਰਿਸਮਸ ਨੂੰ ਧੂਮ-ਧਾਮ ਦੇ ਨਾਲ ਮਨਾਵਾਂਗੇ।
ਪਾਸਟਰ ਜੀ, ਪੀਪੀਏ ਦਾ ਸਹਿਯੋਗ ਤੁਹਾਨੂੰ ਮਿਲਿਆ, ਕਿੱਦਾਂ ਦਾ ਮਹਿਸੂਸ ਹੋਇਆ?
ਪੀਪੀਏ ਦਾ ਸਹਿਯੋਗ ਜੋ ਸਾਨੂੰ ਮਿਲਿਆ ਔਰ ਇਹ ਇੱਕ ਇਹ ਪਰਮੇਸ਼ਰ ਦੀ ਔਰ ਤੋਂ ਹੀ ਮਿਲਿਆ ਕਿ ਬਹੁਤ ਅੱਛਾ ਲੱਗਾ ਜੇ ਪਾਸਟਰ ਐਸੋਸੀਏਸ਼ਨ ਜੋ ਬਹੁਤ ਗਿਣਤੀ ਦੇ ਦੁਆਰਾ ਜੇ ਪਾਸਟਰ ਐਸੋਸੀਏਸ਼ਨ ਆ ਔਰ ਬਟਾਲੇ ਔਰ ਗੁਰਦਾਸਪੁਰ ਤੋਂ ਇਹ ਸਭ ਮਿਲਕਰ ਜੋ ਪਾਸਟਰ ਸਾਹਿਬਾਨ ਆ ਸਭ ਇੱਕ ਮੰਚ ਤੇ ਅੱਜ ਇਕੱਠੇ ਹੋਕਰ ਸਭ ਨੇ ਇਹੀ ਸਭ ਨੂੰ ਵਿਸ਼ਵਾਸ ਦਿਲਾਇਆ ਕਿ ਜਿੱਥੇ ਵੀ ਕੋਈ ਪ੍ਰੋਬਲਮਸ ਆਂਦੀ ਆ ਕਿ ਪੀਪੀਏ ਔਰ ਪ੍ਰੋਫਟ ਬਜਿੰਦਰ ਸਿੰਘ ਮਨਿਸਟਰੀ ਵੀ ਸਾਡੇ ਨਾਲ ਆ ਔਰ ਅਸੀਂ ਵੀ ਵਿਸ਼ਵਾਸ ਦਿਲਾਇਆ ਕਿ ਅਸੀਂ ਮਿਲਕਰ ਅਸੀਂ ਕਿਸ ਜਗ੍ਹਾ ਵੀ ਕੋਈ ਪ੍ਰੋਬਲਮਸ ਆਂਦੀ ਅਸੀਂ ਮਿਲਕਰ ਅਸੀਂ ਤੁਹਾਡੇ ਨਾਲ ਚੱਲਾਂਗੇ ਔਰ ਸਭ ਹਮ ਮਿਲਕਰ ਅਸੀਂ ਪਰਮੇਸ਼ਰ ਦੀ ਮਹਿਮਾ ਔਰ ਯੀਸ਼ੂ ਮਸੀਹ ਦੇ ਨਾਮ ਨੂੰ ਉੱਚਾ ਕਰਾਂਗੇ।
ਪਾਸਟਰ ਜੀ, ਪਿਛਲੇ ਦਿਨਾਂ ਦੇ ਵਿੱਚ ਪੀਪੀਏ ਦੀ ਮੀਟਿੰਗ ਹੁੰਦੀ ਆ ਪ੍ਰੋਫਟ ਬਜਿੰਦਰ ਸਿੰਘ ਜੀ ਉਹਨਾਂ ਦੇ ਨਾਲ, ਉਸ ਵਿੱਚ ਕੀ ਜਿਹੜੇ ਫੈਸਲੇ ਲਏ ਜਾਂਦੇ ਨੇ, ਕੀ ਜਿਹੜਾ ਆਸ਼ਵਾਸਨ ਪੀਪੀਏ ਨੂੰ ਦਿੱਤਾ ਜਾਂਦਾ ਪ੍ਰੋਫਟ ਜੀ ਉਹਨਾਂ ਨੂੰ?
ਹਾਂਜੀ, ਹੂੰ ਦੇਖੋ, ਪ੍ਰੋਫਟ ਜੀ ਉਹਨਾਂ ਦੇ ਨਾਲ ਅਸੀਂ ਪਿਛਲੇ ਦਿਨਾਂ 'ਚ ਵੀ ਪੀਪੀਏ ਇਹ ਆਪਣੇ ਪਾਸਟਰ ਸਾਹਿਬਾਨ ਜਿੰਨੇ ਵੀ ਸਾਡੇ ਨਾਲ ਨੇ ਸਭ ਮਿਲੇ ਔਰ ਬਹੁਤ ਅੱਛਾ ਲੱਗਾ। ਪ੍ਰੋਫਟ ਜੀ ਨੂੰ ਮਿਲ ਕੇ ਬਹੁਤ ਅੱਛਾ ਲੱਗਾ ਔਰ ਸਾਡੇ ਪਾਸਟਰ ਸਾਹਿਬਾਨ ਵੀ ਜਬ ਮਿਲੇ ਔਰ ਬਹੁਤ ਅੱਛਾ ਲੱਗਾ ਔਰ ਕਹਿ ਰਹੇ ਕਿ ਪ੍ਰੋਫਟ ਜੀ ਨੇ ਬੋਲਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪਾਸਟਰ ਪੂਰੀ ਐਸੋਸੀਏਸ਼ਨ ਦੇ ਨਾਲ ਆ, ਕਿਤੇ ਵੀ ਕੋਈ ਜ਼ਰੂਰਤ ਆ, ਮਦਦ ਆ, ਪ੍ਰੋਫਟ ਬਜਿੰਦਰ ਸਿੰਘ ਮਨਿਸਟਰੀ ਤੁਹਾਡੇ ਨਾਲ ਖੜੀ ਹੈ।
ਅਖੀਰ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ?
ਅਖੀਰ ਵਿੱਚ ਅਸੀਂ ਇਹੀ ਕਰਦੇ ਹਾਂ, ਅਸੀਂ ਮਿਲ ਕੇ ਅਸੀਂ ਪਰਮੇਸ਼ਰ ਦੀ ਮਹਿਮਾ ਕਰਨੀ ਹੈ। ਇਸ ਵਾਰ ਅਸੀਂ ਧੂਮ-ਧਾਮ ਦੇ ਨਾਲ ਕ੍ਰਿਸਮਸ ਸੈਲੀਬ੍ਰੇਟ ਕਰਨਾ। ਸਤਾਰਾਂ ਤਾਰੀਖ ਨੂੰ ਸ਼ੁਭ ਯਾਤਰਾ ਜਲੰਧਰ ਦੇ ਵਿੱਚ ਹੈ, ਵੀਹ ਤਾਰੀਖ ਨੂੰ ਚੰਡੀਗੜ੍ਹ ਦੇ ਵਿੱਚ ਹੈ, ਪੱਚੀ ਤਾਰੀਖ ਨੂੰ ਚੰਡੀਗੜ੍ਹ ਔਰ ਬ੍ਰਾਂਚਾਂ ਦੇ ਵਿੱਚ ਕ੍ਰਿਸਮਸ ਸੈਲੀਬ੍ਰੇਟ ਕੀਤਾ ਜਾਏਗਾ।
ਸਭ ਤੋਂ ਪਹਿਲਾਂ ਮੈਂ ਪ੍ਰੋਫੈਸਰ ਬਜਿੰਦਰ ਮਨਿਸਟਰੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਦੀ ਸਾਡੀ ਪੀਪੀਏ ਦੀ ਮਹੀਨਾਵਾਰ ਮੀਟਿੰਗ ਜੋ ਪਾਸਟਰ ਕੇਸ ਬ੍ਰਾਂਚ ਦੇ ਜੋ ਪਾਸਟਰ ਹੈ, ਉਹਨਾਂ ਦੇ ਰਹਿਨਮਾਈ ਹੇਠ ਕਰਵਾਈ ਹੈ। ਔਰ ਅੱਜ ਦੀ ਮੀਟਿੰਗ ਬਹੁਤ ਹੀ ਖਾਸ ਮੀਟਿੰਗ ਸੀ, ਜਿਹਦੇ ਵਿੱਚ ਬਹੁਤ ਸਾਰੇ ਪਾਸਟਰ ਸਾਹਿਬਾਨ, ਸਰਪੰਚ, ਪੰਚ ਔਰ ਐਡਵੋਕੇਟ ਸ਼ਾਮਲ ਹੋਏ। ਔਰ ਅੱਜ ਅਸੀਂ ਇਸ ਜਗ੍ਹਾ ਦੇ ਉੱਪਰ ਪ੍ਰੋਫਟ ਬਲਜਿੰਦਰ ਮਿਨਿਸਟਰੀ ਜੋ ਸਤਾਰਾਂ ਤਰੀਕ ਨੂੰ ਸੋਭਾ ਯਾਤਰਾ ਜਲੰਧਰ ਦੇ ਵਿੱਚ ਹੈ, ਉਹਦੇ ਸਬੰਧ ਵਿੱਚ ਵੀ ਗੱਲਬਾਤ ਕੀਤੀ ਕਿ ਜਿਵੇਂ ਬਾਣੀ ਵਿੱਚ ਲਿਖਿਆ ਹੈ ਕਿ ਭਾਈ ਮਿਲ ਜੁਲ ਕੇ ਵਸਣ, ਉਹ ਪ੍ਰਭੂ ਦਾ ਕੰਮ ਹੈ, ਤੇ ਉਹਦੇ ਵਿੱਚ ਸਾਰਿਆਂ ਨੂੰ ਜਾਣ ਦੇ ਲਈ ਔਰ ਪ੍ਰੋਫਟ ਬਲਜਿੰਦਰ ਮਿਨਿਸਟਰੀ ਦੇ ਨਾਲ ਮਿਲ ਕੇ ਪੀਪੀਏ ਪੈਂਤੀਕਾਸਟ ਪਾਸਟਰ ਐਸੋਸੀਏਸ਼ਨ ਵੀ ਉਹ ਜੋ ਸੋਭਾ ਯਾਤਰਾ ਹੈ ਪ੍ਰਭੂ ਦੇ ਨਾਮ ਨੂੰ ਮਹਿਮਾ ਦੇਣ ਦੇ ਲਈ, ਉਹਦੇ ਵਿੱਚ ਸ਼ਾਮਲ ਹੋਣ ਲਈ ਸਾਰੇ ਪਾਸਟਰਾਂ ਨੂੰ ਇੱਥੇ ਸੱਦਾ ਦਿੱਤਾ ਗਿਆ ਤੇ ਬਹੁਤ ਸਾਰੀ ਗਿਣਤੀ ਵਿੱਚ ਪਾਸਟਰਾਂ ਨੇ ਕਿਹਾ ਕਿ ਅਸੀਂ ਮਿਲ ਕੇ ਉਹ ਸੋਭਾ ਯਾਤਰਾ ਦੇ ਵਿੱਚ ਪਹੁੰਚਾਂਗੇ ਔਰ ਖੁਦਾਵੰਦ ਦੇ ਨਾਮ ਨੂੰ ਮਹਿਮਾ ਦੇਵਾਂਗੇ।
ਸਭ ਤੋਂ ਪਹਿਲੇ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦਾ ਹਾਂ। ਸੋ ਅੱਜ ਸਾਡੇ ਪੈਂਟੀਕੋਸਟਲ ਪਾਸਟਰ ਐਸੋਸੀਏਸ਼ਨ ਪੰਜਾਬ ਦੀ ਮਹੀਨਾਵਾਰ ਮੀਟਿੰਗ, ਜੋ ਸਾਲ ਦੀ ਲਾਸਟ ਮੀਟਿੰਗ ਸੀ, ਉਹ ਮੀਟਿੰਗ ਹੋਈ ਹੈ, ਜਿਹਦੇ ਵਿੱਚ ਬਹੁਤ ਸਾਰੇ ਪ੍ਰਭੂ ਦੇ ਦਾਸ ਲੋਕਾਂ ਨੇ ਅ, ਹਿੱਸਾ ਲਿਆ ਔਰ ਬਹੁਤ ਸਾਰੇ ਪ੍ਰਭੂ ਦੇ ਜੋ ਜਿੰਨੇ ਵੀ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਮਸੀਹ ਸਰਪੰਚ ਸਾਹਿਬਾਨ ਜਿਹੜੇ ਨਿਯੁਕਤ ਕੀਤੇ ਗਏ, ਅ, ਉਹਨਾਂ ਨੂੰ ਬੁਲਾਇਆ ਗਿਆ ਔਰ ਉਹਨਾਂ ਨੇ ਵੀ ਬੰਦਗੀ ਚ ਆਏ। ਔਰ ਸਾਡੇ ਨਾਲ ਇਸ ਟਾਈਮ ਪ੍ਰਭੂ ਦੇ ਦਾਸ ਅ, ਸਾਡੇ ਪੈਂਟੀਕੋਸਟਲ ਪਾਸਟਰ ਐਸੋਸੀਏਸ਼ਨ ਦੇ ਚੇਅਰਮੈਨ ਰੈਵਰੈਂਡ ਦੀਪਕ ਮਸੀਹ ਜੀ, ਪ੍ਰੋਫਟ ਬਜਿੰਦਰ ਸਿੰਘ ਮਨਿਸਟਰੀ ਦੇ ਅ, ਬ੍ਰਾਂਚ ਅ, ਜਿਹੜੇ ਪ੍ਰਧਾਨ ਅ, ਪਾਸਟਰ ਰਕੇਸ਼ ਜੀ ਸਾਡੇ ਨਾਲ ਹਨ ਔਰ ਪਾਸਟਰ ਅ, ਅਪੋਸਟਲ ਬੀ ਐਮ ਭੱਟੀ ਜੀ, ਜੋ ਕਿ ਪੀਪੀਏ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਹਨ ਔਰ ਜ਼ਿਲ੍ਹਾ ਪ੍ਰੈਜ਼ੀਡੈਂਟ ਅ, ਪਠਾਨਕੋਟ ਪਾਸਟਰ ਜੌਨ ਵਿਕਟਰ ਜੀ, ਔਰ ਇਹਨਾਂ ਔਰ ਇਹ ਸਭ ਅੱਜ ਇਸ ਜਗ੍ਹਾ ਤੇ ਇਕੱਠੇ ਹੋਏ ਹਨ। ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ। ਬਾਈਬਲ ਦੇ ਵਿੱਚ ਲਿਖਿਆ ਕਿ ਸਾਰੇ ਜਿਹੜੇ ਅਹੁਦੇ ਹੈ, ਸਾਰੇ ਜਿਹੜੇ ਅ, ਚੁਣੇ ਜਾਣੇ ਅਹੁਦੇ ਹੈ, ਉਹ ਪਰਮੇਸ਼ਰ ਦੇ ਵੱਲੋਂ ਹੈ। ਸੋ ਪਰਮੇਸ਼ਰ ਨੇ ਸਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਅ, ਪ੍ਰਭੂ ਨੇ ਆਪਣੇ ਮਸੀਹ ਲੋਕਾਂ ਨੂੰ ਬਹੁਤ ਸਾਰੀਆਂ ਪਦਵੀਆਂ ਦੇ ਨਾਲ ਨਿਵਾਜਿਆ ਹੈ। ਬਹੁਤ ਸਾਰੇ ਸਰਪੰਚ ਲੋਕ ਡਿਸਟ੍ਰਿਕਟ ਗੁਰਦਾਸਪੁਰ 'ਚ ਬਣੇ ਆ ਔਰ ਇਸ ਲਈ ਕਿ ਖੁਦਾ ਉਹਨਾਂ ਨੂੰ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ ਗਈ ਤਾਂ ਕਿ ਪ੍ਰਭੂ ਦੇ ਵਿੱਚ ਉਹ ਜਿਹੜੇ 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 ਪਿੰਡਾਂ ਦੇ ਉਹ ਸਰਪੰਚ ਬਣੇ ਹਨ, ਸੋ ਆਪਣੇ ਪਿੰਡਾਂ ਦੇ ਵਿੱਚ ਪ੍ਰਭੂ ਦੇ ਡਰ ਦੇ ਵਿੱਚ ਰਹਿ ਕੇ ਪੂਰੀ ਇਮਾਨਦਾਰੀ ਦੇ ਨਾਲ ਔਰ ਪਿੰਡਾਂ ਦੀ ਜਿਹੜੀ ਆ ਉਹ ਦੇਖਭਾਲ ਦੇ ਲਈ, ਪਿੰਡਾਂ ਦੀ ਬੜ੍ਹੋਤਰੀ ਦੇ ਲਈ ਕੰਮ ਕਰਨ ਔਰ ਨੌਜਵਾਨਾਂ ਨੂੰ ਜਿਹੜੇ ਨਸ਼ਿਆਂ ਦੇ ਵਿੱਚ ਹਨ, ਉਹਨਾਂ ਤੋਂ ਉਹਨਾਂ ਨੂੰ ਆਜ਼ਾਦ ਕਰਨ। ਇਸ ਲਈ ਅਸੀਂ ਮੈਂਬਰ ਸਾਹਿਬਾਨ ਔਰ ਸਰਪੰਚ ਸਾਹਿਬਾਨ ਨੂੰ ਬੁਲਾ ਕੇ ਅਸੀਂ ਸਨਮਾਨਿਤ ਕੀਤਾ ਹੈ।